Azadnama ਪਲੇਟਫਾਰਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਅੱਜ ਅਸੀਂ ਲੋੜਵੰਦ ਪਰਿਵਾਰ ਮਾਨਸਾ ਜ਼ਿਲ੍ਹੇ ਦੇ ਪਿੰਡ ਰੱਲਾ ਵਿਖੇ ਪਹੁੰਚੇ ਹਾਂ। ਮੇਰੇ ਨਾਲ ਪਰਿਵਾਰ ਜਿਹੜਾ ਬੜਾ ਤੰਗੀਆਂ ਤੁਰਸ਼ੀਆਂ ਦੇ ਵਿੱਚ ਜ਼ਿੰਦਗੀ ਜੀਵਨ ਬਤੀਤ ਕਰ ਰਿਹਾ ਹੈ, ਤੇ ਉਹ ਲੇਡੀ ਤੋਂ ਪੁੱਛਦੇ ਹਾਂ ਆਪਾਂ ਕਿ ਇਹਨਾਂ ਨੂੰ ਕੀ ਕੀ ਦੁੱਖ ਹੈ ਜ਼ਿੰਦਗੀ ਦੇ ਵਿੱਚ, ਕਿਹੜੀ ਕਿਹੜੀ ਚੀਜ਼ ਦੀਆਂ ਜਿਹੜੀਆਂ ਲੋੜਾਂ ਇਹਨਾਂ ਨੂੰ, ਤੇ ਕਿਉਂ ਇਹਨੇ ਸਾਨੂੰ ਇੱਥੇ ਬੁਲਾਇਆ। ਹਾਂਜੀ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ, ਸਭ ਤੋਂ ਪਹਿਲਾਂ ਮੈਨੂੰ ਮੇਰੀ ਪਿਆਰ ਭਰੀ ਨਮਸਤੇ ਤੁਹਾਨੂੰ। ਵੀਰ ਜੀ, ਮੈਂ ਬਹੁਤ ਗਰੀਬ ਪਰਿਵਾਰ ਚੋਂ ਹਾਂ। ਮੇਰੇ ਨਿੱਕੇ ਨਿੱਕੇ ਬੱਚੇ ਨੇ ਵੀਰ ਜੀ। ਮੇਰਾ ਘਰ ਵੇਖ ਲਓ ਤੁਸੀਂ, ਆ ਕੱਚੇ ਜੀ ਛੱਤ ਦੇ ਥੱਲੇ ਬੈਠੇ ਆ ਜੀ। ਇੱਕ ਕੱਚਾ ਕਮਰਾ ਹੈਗਾ ਜੀ।
ਆਹੀ ਹੈ ਇੱਕ ਕਿ ਹੋਰ ਵੀ ਇਹ ਤੋਂ ਬਿਨਾਂ?
ਇਹ ਤੋਂ ਬਿਨਾਂ ਜੀ ਇੱਕ ਕੱਚਾ ਕਮਰਾ ਜੀ, ਉਹਦੀ ਛੱਤ ਡਿੱਗਣ ਵਾਲੀ ਆ। ਇਸ ਤੋਂ ਪਹਿਲਾਂ ਜੀ ਸਾਡੇ ਪੱਤਰਕਾਰ ਵੀਰ ਵੱਲ ਵੀਰ ਜੀ ਆਏ ਸੀ। ਹੁਣ ਸਾਡੇ ਘਰੇ ਪੱਖਾ ਨਹੀਂ ਸੀ, ਨਾ ਕੂਲਰ ਸੀਗਾ ਵੀਰ ਜੀ। ਸਾਨੂੰ ਉਹ ਕੂਲਰ ਦੇ ਕੇ ਗਏ ਨੇ, ਰਾਸ਼ਨ ਦੇ ਕੇ ਗਏ। ਮੇਰੇ ਘਰੇ ਆਟਾ ਹੈ ਨਹੀਂ ਸੀਗਾ ਜਿਸ ਦਿਨ ਵੀਰ ਜੀ ਆਏ ਨੇ, ਢੋਲੀ ਖਾਲੀ ਸੀਗੀ। ਸਾਨੂੰ ਰਾਸ਼ਨ ਦੇ ਕੇ ਨਾਲੇ ਮੇਰੇ ਬੱਚਿਆਂ ਨੂੰ ਕਾਪੀਆਂ ਦੇ ਕੇ ਗਏ। ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਇੱਕ ਸਾਡੇ ਪਿੰਡ ਦੀ ਧੀ ਆ ਜੀ, ਬਾਹਮਣਾ ਦੀ, ਉਹਦਾ ਨਾਮ ਵੀਰਪਾਲ ਕੌਰ ਜੀ। ਉਹਨਾਂ ਨੇ ਸਾਡੀ ਵੀਡੀਓ ਪਵਾਈ, ਸਾਡੇ ਬੱਚੇ ਦੀ ਕਿਸੇ ਨੇ ਵੀਡੀਓ ਨਹੀਂ ਪਵਾਈ ਜੀ। ਸਾਡਾ ਕੱਚਾ ਮਕਾਨ ਆ, ਸਾਡਾ ਘਰ ਦਾ ਬੁਰਾ ਹਾਲ ਆ ਜੀ। ਸਾਡਾ ਰਾਸ਼ਨ ਵੀ ਨਹੀਂ ਹੈਗਾ, ਰਾਸ਼ਨ ਕਾਰਡ। ਸਰ, ਰਾਸ਼ਨ ਕਾਰਡ ਬਾਰੇ ਵੀ ਅਸੀਂ ਬਹੁਤ ਦਫ਼ਤਰਾਂ ਦੇ ਵਿੱਚ ਜਾ ਕੇ ਆਏ, BDO ਦਫ਼ਤਰ ਜਾ ਕੇ ਆਏ ਜੀ, ਫੂਡ ਸਪਲਾਈ ਵਾਲਿਆਂ ਕੋਲ ਜਾ ਕੇ ਆਏ ਜੀ, ਮੈਂਬਰਾਂ ਸਰਪੰਚਾਂ ਕੋਲ, ਸਾਰਿਆਂ ਕੋਲ ਜਾ ਆਏ ਜੀ। ਸਾਡੀ ਕਿਸੇ ਨੇ ਨਹੀਂ ਸੁਣੀ ਹੈਗੀ। ਸਾਡੇ ਘਰ ਬਾਰੇ ਵੀ ਬਹੁਤ ਕਹਿੰਦੇ ਨੇ ਵੀ ਸਰਕਾਰੀ ਮਕਾਨ ਆਏ ਨੇ ਜੀ, ਸਾਨੂੰ ਕੁਛ ਨਹੀਂ ਆਇਆ, ਕੋਈ ਨਾ ਫਲੱਸਾਂ ਦਾ, ਨਾ ਕੋਈ ਬਾਥਰੂਮਾਂ ਦਾ, ਕੁਛ ਨਹੀਂ ਆਇਆ ਜੀ।
ਅੱਛਾ, ਇੱਕ ਤੁਹਾਡਾ ਘਰ ਦਾ ਜਿਹੜਾ ਗੁਜ਼ਾਰਾ ਕਿਵੇਂ ਹੁੰਦਾ ਹੈ? ਤੁਹਾਡਾ ਘਰ ਵਾਲਾ ਕੀ ਕੰਮ ਕਰਦਾ ਜੀ?
ਮੇਰੇ ਘਰ ਵਾਲਾ ਦਿਹਾੜੀ ਕਰਦਾ ਜੀ। ਸਾਡੇ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਹੁੰਦਾ ਜੀ। ਮੈਂ ਝਾੜੂ ਪੋਚਾ ਲੋਕਾਂ ਦਾ ਕਰਦੀ ਹਾਂ, ਗੋਹਾ ਕੂੜਾ ਜੀ। ਕਈਆਂ ਦੇ ਕੋਠੀਆਂ ਦੇ ਵਿੱਚ ਝਾੜੂ ਪੋਚਾ ਕਰਕੇ ਵੀ ਆਉਂਦੀ ਹਾਂ ਜੀ।
ਅੱਛਾ, ਜਿਹੜੀ ਤੁਹਾਡੇ ਘਰ ਵਾਲਾ ਦਿਹਾੜੀ ਕਮਾ ਕੇ ਲਿਆਉਂਦਾ, ਫਿਰ ਉਹ ਘਰੇ ਨਹੀਂ ਦਿੰਦਾ ਪੈਸੇ, ਕੀ ਗੱਲ?
ਨਾ ਜੀ, ਉਹ ਨਸ਼ਾ ਕਰਦਾ ਜੀ। ਪਹਿਲਾਂ ਵੀ ਨਸ਼ਾ ਕਰਕੇ ਉਹਨੇ ਐਕਸੀਡੈਂਟ ਕੀਤਾ ਸੀ ਸ਼ਰਾਬ ਪੀ ਕੇ। ਮੇਰੇ ਮਾਪਿਆਂ ਨੇ, ਮੇਰੇ ਪਿੰਡ ਦਿਆਂ ਨੇ ਪੈਸੇ ਲਾਏ ਜੀ। ਹੁਣ ਵੀ 4 ਲੱਖ ਮੇਰੇ ਸਿਰ ਤੇ ਕਰਜ਼ਾ ਜੀ ਉਹਤੇ, ਜਿਹੜਾ ਉਹਦਾ ਇਲਾਜ ਕਰਵਾਇਆ ਸੀ। ਉਹ ਉਸ ਤੋਂ ਐਕਸੀਡੈਂਟ ਤੋਂ ਬਾਅਦ ਵੀ ਨਸ਼ਾ ਕਰਨ ਨੂੰ ਹਟਿਆ ਵੀਰ ਜੀ। ਜੋ ਮੇਰੀ ਬੱਚੀ ਨੇ, ਇਹਨੇ ਪੜ੍ਹ ਕੇ, ਮੇਰੀ ਬੱਚੀ ਨੇ 500 ਚ 500 ਨੰਬਰ ਲੈਤਾ, ਪੰਜਵੀਂ ਕਲਾਸ ਚ ਫਸਟ ਆਈ ਮੇਰੀ ਬੱਚੀ। ਇਹਨੂੰ ਵੀ ਜੇ ਜੋ ਕੋਈ 4 ਰੁਪਏ ਦੇ ਕੇ ਗਏ ਨੇ, ਉਹ ਵੀ ਸਾਥੋਂ ਖੋਹ ਲੈਂਦਾ ਜੀ।
ਉਹ ਖੋਹ ਕੇ ਮਤਲਬ ਕੱਲੀ ਸ਼ਰਾਬ ਪੀਂਦਾ ਕਿ ਹੋਰ ਨਸ਼ੇ ਵੀ ਕਰਦਾ?
ਹੋਰ ਨਸ਼ੇ ਵੀ ਕਰਦਾ ਜੀ, ਬਾਹਰ ਕਰਦਾ ਗਾ ਨਸ਼ੇ, ਪਰ ਸਾਨੂੰ ਨਸ਼ਾ ਵੀ ਜਿਹੜੀ ਸ਼ਰਾਬ ਪੀ ਕੇ ਆਉਂਦੇ ਉਹਦਾ ਪਤਾ ਲੱਗਦਾ ਜੀ। ਸਾਨੂੰ ਬੁਲਾਉਂਦਾ ਨਹੀਂ ਹੈਗਾ ਜੀ ਵੀ ਇਹ ਮੇਰੇ ਨਾਲ ਲੜਨਗੇ, ਤੇ ਸਾਡੀ ਕੋਈ ਗੱਲ ਨਹੀਂ ਸੁਣਦਾ ਹੈਗਾ, ਸਾਨੂੰ ਬੁਲਾਉਂਦਾ ਹੀ ਨਹੀਂ ਹੈਗਾ ਜੀ ਘਰ ਦੇ।
ਕੁੱਟ ਮਾਰ ਕਰਦਾ?
ਕੁੱਟ ਮਾਰਦਾ ਜੀ, ਮੇਰੇ ਡੈਡੀ ਤੋਂ ਡਰਦਾ। ਪਹਿਲਾਂ ਕਈ ਵਾਰ ਕੁੱਟ ਮਾਰ ਕਰਕੇ ਜੀ ਮੈਨੂੰ ਮੇਰੇ ਪੇਕੇ ਭੇਜਤਾ ਸੀ, ਮੇਰੇ ਬੱਚੇ ਛੋਟੇ ਹੁੰਦੇ ਸੀ। ਹੁਣ ਥੋੜਾ ਬਹੁਤਾ ਮੇਰੇ ਡੈਡੀ ਨੇ ਝਿੜਕਿਆ ਗਾ, ਥੋੜਾ ਜਿਹਾ ਕੁੱਟ ਮਾਰ ਤੋਂ ਤਾਂ ਹਟਿਆ ਜੀ, ਪਰ ਸਾਡੇ ਘਰ ਦਾ ਬੁਰਾ ਹਾਲ ਆ।
ਮਤਲਬ ਹੁਣ ਤੁਸੀਂ ਜਿਹੜਾ ਘਰ ਦਾ ਗੁਜ਼ਾਰਾ, ਬੱਚਿਆਂ ਦੀ ਪੜ੍ਹਾਈ ਹੈ, ਘਰ ਦੇ ਵਿੱਚ ਜਿੰਨੀਆਂ ਚੀਜ਼ਾਂ ਦੀ ਲੋੜ ਆ, ਉਹ ਤੁਸੀਂ ਲੋਕਾਂ ਦੇ ਘਰਾਂ ਦੇ ਵਿੱਚ ਥੋੜਾ ਬਹੁਤਾ ਕੰਮ ਕਰਕੇ ਉਹਦੇ ਨਾਲ ਪੂਰੀਆਂ ਕਰਦੇ ਹੋ?
ਹਾਂਜੀ।
ਹੁਣ ਤੁਸੀਂ ਆਪਣੀ ਜਿਹੜੀ ਬੇਟੀ ਹੈ ਤੁਹਾਡੀ, 500 ਚੋਂ 500 ਨੰਬਰ ਪ੍ਰਾਪਤ ਕੀਤੇ ਆ ਪੰਜਵੀਂ ਕਲਾਸ ਚੋਂ, ਸਰਕਾਰੀ ਸਕੂਲ ਦੇ ਵਿੱਚ ਪੜ੍ਹਦੀ ਹੈ।
ਹਾਂਜੀ। ਹਾਂਜੀ।
ਤੁਸੀਂ ਕੀ ਮੰਗ ਕਰਦੇ ਹੋ, ਉਹਦੀ ਕੌਣ ਕਿਵੇਂ ਸਹਾਇਤਾ ਕਰੇ ਕੋਈ?
ਮੈਂ ਉਹਨਾਂ ਇਹ ਸਹਾਇਤਾ ਮੰਗਦੀ ਹਾਂ ਜੀ, ਜੇ ਕੋਈ ਵਧੀਆ ਸਕੂਲ ਹੋਵੇ, ਮਤਲਬ ਭਾਈ ਫਾਫੜੇ ਭਾਈ ਕੇ ਸਕੂਲ ਆ ਜੀ, ਜਿੱਥੇ ਵਧੀਆ ਇਹਨੂੰ ਪੜ੍ਹਾਇਆ ਜਾਵੇ ਜੀ, ਮੇਰੀ ਬੱਚੀ ਦੀ ਗੌਰ ਕੀਤੀ ਜਾਵੇ। ਮਤਲਬ ਅਸੀਂ ਤਾਂ ਇੰਨੇ ਪੜ੍ਹੇ ਲਿਖੇ ਨਹੀਂ ਹੈਗੇ, ਸਾਨੂੰ ਇੰਨੀ ਨੌਲੇਜ ਨਹੀਂ ਹੈਗੀ।
ਨਹੀਂ, ਘਰ ਦੇ ਵਿੱਚ ਤੁਸੀਂ ਕਹਿੰਦੇ ਹੋ ਕਿ ਘਰ ਦੇ ਵਿੱਚ ਪੜ੍ਹਨ ਦਾ ਮਾਹੌਲ ਨਹੀਂ ਹੈਗਾ, ਵੀ ਤੁਹਾਡੀ ਬੱਚੀ ਨੂੰ ਕਿਤੇ ਇਹੋ ਜਿਹੀ ਥਾਂ ਤੇ ਲਾਇਆ ਜਾਵੇ ਜਿੱਥੇ ਉਹਨੂੰ ਹੋਸਟਲ ਵੀ ਮਿਲੇ ਤੇ ਪੜ੍ਹਨ ਨੂੰ ਵਧੀਆ ਸਕੂਲ ਵੀ ਮਿਲੇ।
ਮਾਹੌਲ ਹੈ ਨਹੀਂ ਸਾਡੇ ਘਰ। ਹਾਂਜੀ, ਵਧੀਆ ਸਕੂਲ ਮਿਲੇ ਜੀ, ਖਾਣ ਪੀਣ ਨੂੰ ਵਧੀਆ ਮਿਲੇ ਜੀ। ਇਹਨੂੰ ਦੇਖੋ, ਬੱਚੀ ਪੜ੍ਹਾਈ 'ਚ ਹੁਸ਼ਿਆਰ ਆ, ਇਹਦੀ ਸਿਹਤ ਦੇਖੋ ਜੀ, ਇਹ 11 ਸਾਲ ਦੀ ਆ। ਇਹ 11 ਸਾਲ ਦਾ ਬੱਚਾ ਲੱਗਦਾ ਨਹੀਂ ਹੈਗਾ। ਸਾਡੇ ਘਰ ਦੇ ਵਿੱਚ ਕਲੇਸ਼ ਰਹਿੰਦਾ ਜਦੋਂ ਇਹਨਾਂ ਦੇ ਡੈਡੀ ਸ਼ਰਾਬ ਪੀ ਕੇ ਆਉਂਦੇ ਨੇ, ਸਾਡੇ ਬੱਚਿਆਂ 'ਤੇ ਸਾਡੇ ਕਲੇਸ਼ ਦਾ ਅਸਰ ਪੈਂਦਾ ਜੀ।
ਇਦੋਂ ਪਹਿਲਾਂ ਜਿਹੜੀ ਬੱਚੀ ਨੇ ਪੜ੍ਹਾਈ ਕੀਤੀ ਹੈ, ਉਹਨੂੰ ਕੋਈ ਕਿਤਾਬਾਂ ਵਗੈਰਾ, ਵਰਦੀ ਵਗੈਰਾ, ਹੋਰ ਸਮਾਨ, ਸਕੂਲ ਦੇ ਵਿੱਚ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਦੀ ਲੋੜ ਵੀ ਪੈਂਦੀ ਹੈ, ਚਾਹੇ ਆਪਾਂ ਸਰਕਾਰੀ ਸਕੂਲ 'ਚ ਹੀ ਪੜ੍ਹਦੇ ਹਾਂ, ਉਹ ਫਿਰ ਮਦਦ ਕੌਣ ਕਰਦਾ ਰਿਹਾ?
ਹਾਂਜੀ ਜੀ। ਪਹਿਲਾਂ ਤਾਂ ਨਾ ਟੀਚਰ ਕਰਦੇ ਜਿੰਨੀ ਕੁ ਹੋ ਸਕਦੀ ਸੀ, ਜਿੰਨੀ ਕੁ ਸਰਕਾਰ ਦਿੰਦੀ ਹੈ ਜੀ, ਅਤੇ ਉਸ ਤੋਂ ਬਾਅਦ ਵੀ ਅਸੀਂ ਆਪ ਨਹੀਂ ਕੁਛ ਕਰ ਸਕਦੇ। ਸਾਡੇ ਘਰੇ ਵੀ ਇੰਨਾ ਸਾਨੂੰ ਮਤਲਬ ਆਮਦਨ ਨਹੀਂ ਹੈਗੀ ਜਿਹੜੀ ਅਸੀਂ ਬੱਚੀ ਨੂੰ ਚੰਗੀ ਸਹੂਲਤ ਦੇ ਸਕੀਏ।
ਕਿੰਨੇ ਬੱਚੇ ਤੁਹਾਡੇ?
ਸਾਡੇ ਬੱਚੇ ਤਿੰਨ ਨੇ ਜੀ। ਅੱਜ ਦੇ ਮਾਹੌਲ ਦੇ ਵਿੱਚ ਦੇਖੋ ਕਿੰਨੀ ਮਹਿੰਗਾਈ ਹੈ, ਤਿੰਨ ਬੱਚਿਆਂ ਦਾ ਖਰਚਾ ਬਹੁਤ ਮੁਸ਼ਕਲ ਨਾਲ ਚੱਲਦਾ। ਇੱਕ ਮੈਂ ਆਪ ਹੈਂਡੀਕੈਪਟ ਆ ਵੀਰ ਜੀ, ਮੈਥੋਂ ਬਾਂਹ ਨਾਲ ਕੰਮ ਨਹੀਂ ਹੁੰਦਾ ਹੈਗਾ। ਇਸ ਕਰਕੇ ਮੈਂ ਇਹੀ ਬੇਨਤੀ ਕਰਦੀ ਹਾਂ ਵੀ ਮੇਰੀ ਬੱਚੀ ਵੱਲ ਧਿਆਨ ਦਿੱਤਾ ਜਾਵੇ, ਸਰਕਾਰ ਕੋਈ ਉਪਰਾਲਾ ਉਠਾਵੇ। ਜਿੰਨਾ ਅੱਗੇ ਅਸੀਂ ਬੇਨਤੀ ਕਰਦੇ ਹਾਂ, ਪੱਤਰਕਾਰ ਵੀਰਾਂ ਅੱਗੇ ਕਹਿੰਦੇ ਹਾਂ, ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਦਿਲ ਦੀ ਗੱਲ ਸੁਣਨ ਆਏ ਆ ਜੀ। ਅਸੀਂ ਵੱਧ ਤੋਂ ਵੱਧ ਧੰਨਵਾਦ ਵੀਰਪਾਲ ਭੈਣ ਦਾ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਘਰ ਦਾ ਹਾਲ ਦੇਖਿਆ, ਸਾਡੇ ਜਿਹੜੀ ਮਤਲਬ ਬੱਚੀ ਆ ਉਹਨੂੰ ਵੀਡੀਓ 'ਚ ਲਿਆਂਦਾ, ਸਾਡੀ ਬੱਚੀ ਦਾ ਮਾਣ ਸਨਮਾਨ ਕਰਵਾਇਆ। ਬਾਬੇ ਜੀ ਆਏ ਚੱਲ ਕੇ ਜੀ ਫਰੀਦਕੋਟ ਤੋਂ, ਉਹਨਾਂ ਦਾ ਅਸੀਂ ਦਿਲੋਂ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਸਾਨੂੰ ਇੱਥੇ ਆ ਕੇ ਸਨਮਾਨਿਤ ਕਰਕੇ ਗਏ
ਇੱਕ ਤਾਂ ਤੁਸੀਂ ਚਾਹੁੰਦੇ ਹੋ ਤੁਹਾਡੀ ਬੱਚੀ ਦੀ ਪੜ੍ਹਾਈ ਦੇ ਵਿੱਚ ਮਦਦ ਕੀਤੀ ਜਾਵੇ, ਇੱਕ ਤੁਹਾਨੂੰ ਕੋਈ ਰਹਿਣ ਲਈ ਕਮਰਾ ਵਗੈਰਾ ਦਿੱਤਾ ਜਾਵੇ।
ਜੀ। ਹਾਂਜੀ, ਸਾਨੂੰ ਕਮਰਾ ਚਾਹੀਦਾ ਜੀ। ਦੇਖੋ ਆਹ ਪਿਛਲੇ 2 ਦਿਨਾਂ 'ਚ ਹਨੇਰੀ ਆਈ ਸੀ ਜੀ, ਸਾਨੂੰ ਪਤਾ, ਸਾਡੇ ਬੱਚਿਆਂ ਨੂੰ ਬੁਲਾ ਕੇ ਪੁੱਛ ਲਓ ਜੀ। ਜਦੋਂ ਅਸੀਂ ਬਾਰ ਬੰਦ ਕਰਨਾ, ਸਾਡਾ ਸਾਹ ਬੰਦ ਹੁੰਦਾ ਜੀ। ਹਨੇਰੀ ਆ ਜਾਂਦੀ ਹੈਗੀ, ਸਾਨੂੰ ਇਹ ਲੱਗਦਾ ਵੀ ਸਾਡੇ ਉੱਤੇ ਛੱਤ ਨਾ ਡਿੱਗ ਪਈ। ਮਗਰੋਂ ਸਰਕਾਰ ਜਦੋਂ ਕੋਈ ਛੱਤਾਂ ਦੇ ਥੱਲੇ, ਕਮਰਿਆਂ ਥੱਲੇ ਆ ਕੇ ਬੱਚੇ ਮਰ ਜਾਂਦੇ ਆ, ਔਰਤਾਂ ਮਰ ਜਾਂਦੀਆਂ, ਉਦੋਂ ਬਾਅਦ ਘਰ ਬਣਾਉਣ ਲੱਗ ਜਾਂਦੇ ਆ ਜੀ, ਕਹਿਣ ਲੱਗ ਜਾਂਦੇ ਅਸੀਂ ਐਂ ਕਰ ਦਾਂਗੇ। ਪਰ ਜਦੋਂ ਸਾਡੀਆਂ ਵਰਗੀਆਂ ਔਰਤਾਂ ਰੌਲਾ ਪਾਉਂਦੀਆਂ ਨੇ, ਰੋਂਦੀਆਂ ਨੇ, ਪਿੱਟਦੀਆਂ, ਕੋਈ ਨਹੀਂ ਗਰੀਬਾਂ ਦੀ ਮਦਦ ਕਰਦਾ ਜੀ। ਅੱਜ ਸਾਡੀ ਫਲੱਸ ਵੀ ਡਿੱਗ ਸਕਦੀ ਆ ਕਿਸੇ ਟਾਈਮ, ਜਾ ਕੇ ਦੇਖ ਲਓ, ਕੱਚਾ ਟੋਆ ਜੀ।
ਅੱਛਾ,
ਪਰ ਸਾਨੂੰ ਜਿਸ ਦਿਨ ਕੋਈ ਹਾਦਸਾ ਹੋ ਗਿਆ, ਪਤਾ ਕੀ ਲੋਕ ਇਹ ਕਹਿੰਦੇ ਵੀ ਇਹ ਦਿਹਾੜੀ ਕਰਦਾ ਜੀ, ਮਿਸਤਰੀਆਂ ਨਾਲ ਜਾਂਦਾ, ਮਿਸਤਰੀ ਆ ਜੀ, ਸੌ ਕੁਛ ਕਹਿੰਦੇ ਨੇ ਲੋਕ। ਪਰ ਸਾਡੇ ਘਰ ਦਾ ਹਾਲ ਨਹੀਂ ਦੇਖਦੇ ਆ ਕੇ ਵੀ ਇਹ ਦਿਹਾੜੀ ਨਾਲ ਇਸ ਟਾਈਮ ਦੇ ਵਿੱਚ ਕੀ ਬਣਦਾ। ਜਿਹੜਾ ਬੰਦਾ ਨਸ਼ਾ ਕਰਦਾ ਜੀ, ਉਹਦੇ ਘਰ ਦਾ ਗੁਜ਼ਾਰਾ ਜਿਹੜੀ ਜਨਾਨੀ ਚਲਾ ਰਹੀ ਹੈ, ਜਿਹੜੀ ਕੱਟ ਰਹੀ ਹੈ ਕਲੇਸ਼ ਦੇ ਵਿੱਚ ਨਸ਼ੇ ਵਾਲੇ ਬੰਦਿਆਂ ਦੇ ਨਾਲ, ਉਸੇ ਨੂੰ ਪਤਾ ਜੀ, ਬਾਕੀ ਲੋਕਾਂ ਦੀਆਂ ਗੱਲਾਂ ਹੁੰਦੀਆਂ ਜੀ।
ਇੱਕ ਆਹ ਕਮਰਾ ਵੀ ਬਣਿਆ, ਇਹ ਥੋੜ੍ਹੀ ਹਾਲਤ ਇਹ ਠੀਕ ਹੈ, ਇਹ ਕਿਹਦਾ ਕਮਰਾ ਜੀ?
ਹਾਂਜੀ, ਇਹ ਜੀ ਸਾਡੇ ਮੇਰੇ ਸਹੁਰਾ ਤੇ ਮੇਰਾ ਚਾਚਾ ਜੀ, ਉਹ ਇਕੱਠੇ ਰਹਿੰਦੇ ਸੀਗੇ, ਦੋਨੇ ਭਾਈ ਸੀ। ਮੇਰੇ ਸਹੁਰੇ ਨੇ ਤਾਂ ਸਾਰਾ ਥਾਂ ਵੇਚ ਕੇ ਖਾ ਲਿਆ ਸੀ ਜੀ, ਇੱਧਰ ਚਾਰ ਨਣਦਾਂ ਨੇ ਜੀ।
ਇਹ ਕਮਰਾ ਸੀ, ਉਹਦਾ ਕਰਜ਼ਾ ਲਾਇਆ ਸੀ, ਉਹ ਵੀ ਨਸ਼ੇ ਕਰਦਾ ਸੀਗਾ ਜੀ। ਉਹਨੇ ਸਾਨੂੰ ਉਹ ਪੈਸਿਆਂ ਦੇ ਵਿੱਚ ਇਹ ਛੱਡਤਾ ਸੀ ਵੀ ਤੁਸੀਂ ਬਿਠਾ ਲਿਆ ਕਰੋ ਬੱਚੇ, ਚੱਲ ਪੜ੍ਹ ਲਿਆ ਕਰਨਗੇ ਤੇ ਬਹਿ ਜਾ ਕਰਨਗੇ। ਪਰ ਸਾਡੇ ਪੱਲੇ ਕੁਛ ਨਹੀਂ ਇਸ ਟਾਈਮ ਤੇ, ਸਾਡੇ ਕੋਲ ਆਪਣਾ ਥਾਂ ਵੀ ਹੈ ਨਹੀਂਗਾ ਜੀ। ਇਹ ਨਣਦਾਂ ਵੀ ਮੇਰੀਆਂ, ਇਹ ਨਹੀਂ ਪਤਾ ਵੀ ਕਦੋਂ ਇਹਨਾਂ ਤੇ ਕਬਜ਼ਾ ਕਰ ਲੈਣ ਜੀ, ਉਹ ਵੀ ਮੈਨੂੰ ਬਹੁਤ ਜ਼ਿਆਦਾ ਤੰਗ ਕਰਦੀਆਂ ਨੇ।
ਮਤਲਬ ਐਂ ਕਹਿੰਦੀ ਆ ਵੀ ਜਿਹੜਾ ਤੁਹਾਡਾ ਚਾਚਾ ਸਹੁਰਾ ਵੀ ਸਾਡਾ ਵੀ ਹਿੱਸਾ ਵੀ ਇਹ ਕਮਰਾ ਉਹਦਾ ਵੀ ਸਾਨੂੰ ਛੱਡੋ।
ਹਾਂਜੀ, ਛੱਡੋ ਜੀ, ਨਾਲ ਹਿੱਸਾ ਲੈ ਗਈਆਂ ਜੀ, ਲੈ ਕੇ ਵੀ ਗਈਆਂ ਨੇ ਜੀ। ਢਾਈ ਵਿਸਵਿਆਂ ਦੇ ਪੈਸੇ ਖਾ ਗਈਆਂ ਉਹਨਾਂ ਨੇ, 1,30,000 ਦਾ ਵੇਚਤਾ ਸੀ, ਉਹ ਵੇਚ ਕੇ ਖਾ ਗਈਆਂ ਸੀ। ਹੁਣ ਜਿਹੜੇ ਚਾਹ ਅਸੀਂ ਬੈਠੇ ਹਾਂ, ਸਮਾਨ ਧਰ ਰੱਖਿਆ ਵੀ ਉਧਰ ਅਸੀਂ ਡਿੱਗ ਨਾ ਜਾਵੇ, ਚਲੋ ਬੱਚੇ ਬੈਠੇ ਰਹਿੰਦੇ, ਇਹ ਨਹੀਂ ਪਤਾ ਕਿਦੋਂ ਛੱਤ ਡਿੱਗ ਜੇ। ਉਹ ਇਹ ਤੋਂ ਵੀ ਸਾਥੋਂ ਹਿੱਸਾ ਮੰਗਦੀਆਂ ਜੀ।
ਤੁਸੀਂ ਐਂ ਕਹਿੰਦੇ ਹੋ ਕਿ ਤੁਹਾਡਾ ਉਹ ਕਮਰਾ ਡਿੱਗਣ ਵਾਲਾ ਹੈ, ਇਹ ਕਮਰਾ ਕਿਸੇ ਦਾ ਹੈ, ਜਿੱਥੋਂ ਤੁਹਾਨੂੰ ਕਦੋਂ ਵੀ ਕੱਢਿਆ ਜਾ ਸਕਦਾ।
ਹਾਂਜੀ। ਹਾਂਜੀ। ਹਾਂਜੀ।
ਠੀਕ ਹੈ, ਤੁਸੀਂ ਕਹਿੰਦੇ ਹੋ ਕਿ ਸਾਨੂੰ ਇੱਕ ਕਮਰਾ ਨਵਾਂ ਬਣਾ ਕੇ ਦਿੱਤਾ ਜਾਵੇ।
ਹਾਂਜੀ, ਅਸੀਂ ਹੱਥ ਬੰਨ੍ਹ ਕੇ ਬੇਨਤੀ ਇਹ ਕਰਦੇ ਹਾਂ ਵੀ ਸਾਨੂੰ ਇੱਕ ਕਮਰਾ ਬਣਾ ਕੇ ਦਿੱਤਾ ਜਾਵੇ, ਬਾਥਰੂਮ, ਫਲੱਸ, ਮੇਰੀ ਬੱਚੀ ਦੀ ਜ਼ਿੰਦਗੀ ਵਾਸਤੇ ਅੱਗੇ ਸੋਚਿਆ ਜਾਵੇ ਜੀ। ਕਈ ਵਾਰੀ ਸਾਨੂੰ ਦੁਕਾਨ ਤੋਂ ਸੌਦਾ ਵੀ ਨਹੀਂ ਦਿੰਦੇ ਵੀ ਇਹ ਵਾਪਸ ਨਹੀਂ ਪੈਸੇ ਕਰਦੇ, ਦੁਕਾਨ ਵਾਲੇ ਕਹਿ ਦਿੰਦੇ ਨੇ ਵੀ ਸੌਦਾ ਲਿਜਾ ਕੇ ਖਾਈ ਜਾਂਦੇ ਨੇ।
ਦੇਣਗੇ ਤਾਂ ਸੌਦਾ ਤਾਂ ਹੀ ਜੇ ਆਪਾਂ ਵਾਪਸ ਕਰਾਂਗੇ।
ਹਾਂਜੀ, ਵਾਪਸ ਤਾਂ ਹੁੰਦੇ ਨਹੀਂ ਜੀ। ਜਿਹੜੇ 4 ਰੁਪਈਏ ਹੁੰਦੇ ਆ ਜੀ, ਕਈ ਵਾਰੀ ਮੈਨੂੰ ਮਤਲਬ ਕੰਮ ਕਰਦੀਆਂ ਦੇ ਦਿੰਦੇ ਆ, ਉਹ ਦੇ ਆਉਂਦੀ ਆ ਜੀ, ਫਿਰ ਮੈਨੂੰ ਸੌਦਾ ਮਿਲ ਜਾਂਦਾ। ਕਈ ਵਾਰ ਦੁੱਧ ਵਾਲਾ, ਉਹਦੇ ਵੀ 3-3 4-4 ਮਹੀਨਿਆਂ ਦੇ, ਭਾਵੇਂ ਹੁਣ ਗੱਲ ਕਰਕੇ ਪੁੱਛ ਸਕਦੇ ਹੋ ਜੀ ਤੁਸੀਂ ਇਸ ਟਾਈਮ ਤੇ ਸਾਡੇ ਦੁੱਧ ਵਾਲੇ ਨੂੰ, ਸਾਡੇ 5-5 ਮਹੀਨਿਆਂ ਦੇ ਪੈਸੇ ਖੜੇ ਨੇ ਜੀ। ਉਹ ਵੀ ਜੀ ਕਰਦਾ ਦੁੱਧ ਪਾ ਜਾਂਦਾ, ਨਹੀਂ ਮੋਟਰਸਾਈਕਲ ਲੰਘਾ ਕੇ ਲੈ ਜਾਂਦਾ ਜੀ। ਸਾਡੇ ਬੱਚੇ ਚਾਹ ਬੰਨਿਓ ਵੀ ਝਾਕਦੇ ਨੇ।
ਫਿਰ ਜਿੱਦੇ ਦੁੱਧ ਨਹੀਂ ਮਿਲਦਾ ਫਿਰ ਕੀ ਕਰਦੇ ਹੋ? ਐਂ
ਫਿਰ ਅਸੀਂ ਬਿਨਾਂ ਚਾਹ ਤੋਂ ਬੈਠੇ ਰਹਿੰਦੇ ਹਾਂ ਵੀਰ ਜੀ, ਬਿਨਾਂ ਚਾਹ ਤੋਂ ਬੈਠੇ ਰਹਿੰਦੇ। ਨਹੀਂ ਜੇ ਕਿਸੇ ਨੇ ਮੱਝਾਂ ਦਾ ਗੋਹਾ ਕੂੜਾ ਸਿੱਟਿਆ ਤਾਂ ਪਾਈਏ ਦੁੱਧ ਪਾ ਜਾਂਦਾ ਅਗਲਾ ਜੀ, ਚਾਹ ਪਾਣੀ ਕਰ ਲੈ, ਨਹੀਂ ਅਸੀਂ ਬਿਨਾਂ ਚਾਹ ਤੋਂ ਬੈਠੇ ਰਹਿੰਦੇ ਹਾਂ।
ਜਿਹੜੇ ਤੁਹਾਡੇ ਬੱਚੇ ਤਿੰਨ ਪਿੰਡ ਦੇ ਸਰਕਾਰੀ ਸਕੂਲ 'ਚ ਪੜ੍ਹਦੇ ਆ, ਉੱਥੇ ਕੋਈ ਸਰਕਾਰੀ ਅਧਿਆਪਕ, ਕੋਈ ਹੋਰ ਕਰਮਚਾਰੀ ਸਰਕਾਰੀ ਜਾਂ ਕੋਈ ਪਿੰਡ ਦਾ ਬੰਦਾ ਉਹਨਾਂ ਦੀ ਮਦਦ ਕਰਦਾ?
ਜੀ। ਨਾ ਜੀ, ਸਾਡੀ ਕਿਸੇ ਨੇ ਕੋਈ ਮਦਦ ਨਹੀਂ ਕੀਤੀ। ਜਿਹੜੇ ਟੀਚਰ ਨੇ ਮੇਰੀ ਬੱਚੀ ਦੇ, ਉਹ ਇਹਦੀ ਮਦਦ ਕਰਦੇ ਨੇ ਜੀ। ਉਹਨਾਂ ਨੇ ਪੂਰੀ help ਕੀਤੀ ਆ, ਬੱਚੀ ਨੂੰ ਵਧੀਆ ਪੜ੍ਹਾਇਆ ਜੀ, ਚੰਗੇ ਨੰਬਰਾਂ ਤੱਕ ਲਿਆਂਦਾ ਇਹਨੂੰ ਹੈ ਨਾ, ਅਤੇ ਦੂਜੇ ਬੱਚਿਆਂ ਦਾ ਵੀ ਸਹਿਯੋਗ ਦਿੰਦੇ ਆ, ਅਤੇ ਵੀ ਉਹਨਾਂ ਟੀਚਰਾਂ ਦਾ ਵੀ ਬਹੁਤ ਧੰਨਵਾਦ ਕਰਦੀ ਹਾਂ।
ਸਰਕਾਰ ਤੋਂ ਕੀ ਮੰਗ ਕਰਦੇ ਹੋ, ਉਹਨੂੰ ਸਰਕਾਰ ਕੀ ਦੇਵੇ?
ਸਰਕਾਰ ਤੋਂ ਤਾਂ ਅਸੀਂ ਇਹੀ ਮੰਗ ਕਰਦੇ ਹਾਂ ਜੀ, ਇੱਕ ਤਾਂ ਸਾਡਾ ਰਾਸ਼ਨ ਕਾਰਡ ਬਣਾ ਦੇ ਸਰਕਾਰ ਜੀ। ਜਦੋਂ ਸਾਡੇ ਬੱਚੇ ਪੜ੍ਹ ਲਿਖ ਜਾਣਗੇ, ਕਿਸੇ ਕੰਮ 'ਤੇ ਲੱਗ ਜਾਣਗੇ ਜੀ, ਅਸੀਂ ਉਹਨਾਂ ਦਾ ਰਾਸ਼ਨ ਕਾਰਡ ਵੀ ਵਾਪਸ ਕਰ ਦਾਂਗੇ। 5 ਸਾਲ ਹੋ ਗਏ, ਮੇਰੇ ਪਾਪਾ ਜੀ ਦੇ ਨਾਮ ਸੀਗਾ ਰਾਸ਼ਨ ਕਾਰਡ, BPL card. ਉਸ ਤੋਂ ਬਾਅਦ ਦੇਖੋ ਜੀ ਬੇਟੇ ਦੇ ਨਾਂ ਹੁੰਦਾ ਗਾ, ਪਰ ਸਾਡਾ ਰਾਸ਼ਨ ਕਾਰਡ ਨਹੀਂ। ਸਾਨੂੰ ਕਹਿੰਦੇ sad ਬਣਦਾ। ਅਸੀਂ ਕਿਹੜਾ ਵੋਟਾਂ ਨਹੀਂ ਪਾਉਂਦੇ ਜੀ, ਅਸੀਂ ਕਿਹੜਾ ਵੋਟਾਂ ਦੇ ਪੈਸੇ ਲੈਂਦੇ ਹਾਂ ਕਿਸੇ ਕਿਸੇ ਵੀ ਪਾਰਟੀ ਨੂੰ। ਹਰ ਇੱਕ ਪਾਰਟੀ ਦਾ ਅਸੀਂ ਜਦੋਂ ਵੀ ਆਉਂਦਾ ਉਹਨਾਂ ਦਾ ਧੰਨਵਾਦ ਕਰਦੇ ਹਾਂ ਅਸੀਂ। ਉਹਨਾਂ ਜਿਵੇਂ ਜਿਹੜੀ ਪਾਰਟੀ ਨੂੰ ਕਹਿੰਦੇ ਅਸੀਂ ਉਸੇ ਨੂੰ ਪਾਰਟੀ ਨੂੰ ਵੋਟ ਪਾਉਂਦੇ ਹਾਂ, ਪਰ ਸਾਡੀ ਕੋਈ ਨਹੀਂ ਸੁਣਦਾ ਹੈਗਾ। ਸਾਨੂੰ ਕੋਈ ਨਹੀਂ ਕਹਿੰਦਾ ਵੀ ਤੁਸੀਂ ਗਰੀਬ ਆ, ਤੁਹਾਡੀ help ਕਰਦੇ ਹਾਂ।
ਮੇਰੇ ਨਾਲ ਬੱਚੀ ਸੁਖਵੀਰ ਕੌਰ ਹੈ, ਇਹਨਾਂ ਤੋਂ ਪੁੱਛਦੇ ਇਹਨਾਂ ਨੇ ਕਿਹੜੀ ਮੱਲ ਮਾਰੀ ਹੈ। ਹਾਂ ਪੁੱਤ, ਕੀ ਕੀਤਾ ਤੁਸੀਂ ਹੁਣੇ ਹੁਣੇ?
ਮੈਂ ਜੀ ਪੰਜਵੀਂ ਕਲਾਸ ਵਿੱਚੋਂ ਫਸਟ ਆਈ ਹਾਂ।
ਕਿੰਨੇ ਨੰਬਰ ਪ੍ਰਾਪਤ ਕੀਤੇ?
500 'ਚ 500 ਜੀ।
ਹੁਣ ਫਿਰ ਕੀ ਮੰਗ ਕਰਦੇ ਹੋ ਸਰਕਾਰ ਤੋਂ, ਤੁਹਾਡੀ ਮਦਦ ਕਿਵੇਂ ਕਰਨ? ਪੜ੍ਹ ਕੇ ਕੀ ਬਣਨਾ ਚਾਹੁੰਦੇ ਹੋ?
ਮੈਂ ਜੀ ਜਾਂ ਤਾਂ SSP ਲੱਗਣਾ ਜਾਂ DC ਬਣਨਾ।
ਤੇ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਪੰਜਾਬ ਸਰਕਾਰ ਤੋਂ ਮੰਗ ਚਾਹੁੰਦੇ ਹਾਂ ਕਿ ਸਾਡਾ ਸਾਰਾ ਖਰਚਾ ਚੱਕਣ ਉਹ ਖੁਦ ਅਤੇ ਮੈਂ ਸਰਕਾਰੀ ਸਕੂਲਾਂ ਵਿੱਚੋਂ ਹਟ ਕੇ ਵਧੀਆ ਸਕੂਲਾਂ ਵਿੱਚ ਪੜ੍ਹ ਸਕਾਂ।
ਬੱਚੀ ਦੀ ਤੁਸੀਂ ਸੋਚ ਦੇਖੋ, ਕਿੰਨਾ ਕਿੰਨਾ ਇਨਸਪੀਰੇਸ਼ਨ ਇਹਦਾ। ਕਹਿੰਦੀ ਪੰਜਾਬ ਸਰਕਾਰ, ਮੈਂ ਹੁਣ ਸਰਕਾਰੀ ਸਕੂਲ 'ਚ ਪੜ੍ਹਦੀ ਹਾਂ, ਪੰਜਾਬ ਸਰਕਾਰ ਮੈਨੂੰ ਕਦੇ ਅਜਿਹੇ ਸਕੂਲ ਵਿੱਚ ਦਾਖਲਾ ਦਿਵਾਵੇ ਜਿੱਥੇ ਸਾਰਾ ਖਰਚਾ ਪੰਜਾਬ ਸਰਕਾਰ ਓਟੇ, ਮੈਂ ਪੜ੍ਹ ਕੇ ਜਾਂ ਤਾਂ ਫਿਰ DC ਬਣਾ ਜਾਂ SSP ਬਣਾ। ਤੇ DC ਤੇ SSP ਬਣ ਕੇ ਇਹ ਕੀ ਕਰੂਗੀ, ਇਹਨੂੰ ਪੁੱਛਦੇ ਆ। ਜਦੋਂ ਤੁਸੀਂ DC ਜਾਂ SSP ਬਣ ਗਏ, ਘਰਦਿਆਂ ਦੀ ਮਦਦ ਕਿਵੇਂ ਕਰੋਗੇ?
ਅਸੀਂ ਬਹੁਤ ਵਧੀਆ ਮਦਦ ਕਰਾਂਗੇ ਲੋੜਵੰਦਾਂ ਦੀ।
ਤੁਸੀਂ ਮਤਲਬ ਜਿੰਨੇ ਲੋੜਵੰਦ ਪਰਿਵਾਰ ਰਹਿੰਦੇ ਆਪਣੇ ਘਰ ਤੋਂ ਬਿਨਾਂ, ਉਹਨਾਂ ਦੀ ਮਦਦ ਕਰੋਗੇ?
ਹਾਂਜੀ।
ਬਹੁਤ ਵਧੀਆ ਸੋਚ ਆ ਬੱਚੀ ਦੀ। ਦੇਖੋ ਕਿੰਨੇ ਸੁਪਨੇ ਸਾਕਾਰ ਕਰਨ ਨੂੰ ਬੱਚੇ ਦੀ ਇੱਛਾ ਹੈ ਕਿ ਮੈਂ ਨੌਕਰੀ ਲੱਗ ਕੇ ਇਕੱਲੇ ਆਪਦੇ ਪਰਿਵਾਰ ਦੇ ਨਹੀਂ, ਲੋਕਾਂ ਦੇ ਲੋੜਵੰਦਾਂ ਦੇ, ਸਾਡੇ ਵਰਗੇ ਜਿਹੜੇ ਅੱਜ ਲੋੜਵੰਦ ਪਰਿਵਾਰ ਹੈ, ਕਹਿੰਦੀ ਮੈਂ ਉਹਨਾਂ ਦੀ ਮਦਦ ਕਰਾਂਗੀ। ਸਾਨੂੰ ਇਸ ਪਰਿਵਾਰ ਨਾਲ ਮਿਲਾਉਣ ਦੇ ਵਿੱਚ ਸਮਾਜ ਸੇਵੀ ਇਸੇ ਪਿੰਡ ਦੀ ਕੁੜੀ ਹੈ ਵੀਰਪਾਲ ਕੌਰ, ਜਿਹੜੀ ਗਰੀਬਾਂ ਦੀ ਆਪ ਮਦਦ ਬੇਸ਼ੱਕ ਨਹੀਂ ਕਰ ਸਕਦੀ, ਪਰ ਮੈਸੇਜ ਜ਼ਰੂਰ ਕਨਵੇ ਕਰਦੀ ਹੈ ਸਮਾਜ ਸੇਵੀ ਸੰਸਥਾਵਾਂ ਤੱਕ, ਮੀਡੀਆ ਤੱਕ ਕਿ ਆਹ ਲੋੜਵੰਦ ਪਰਿਵਾਰ ਹੈ, ਇਹਨੂੰ ਕਿਹੜੀ ਚੀਜ਼ ਦੀ ਲੋੜ ਹੈ ਜੀ, ਜਿਹੜੀ ਲੋੜ ਨੂੰ ਉਹਨੂੰ ਪੂਰਾ ਕੀਤਾ ਜਾ ਸਕੇ। ਹਾਂਜੀ, ਤੁਸੀਂ ਇਸ ਪਰਿਵਾਰ ਲਈ ਕੀ ਮੰਗ ਕਰਦੇ ਹੋ?
ਤੇ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਮੈਂ ਇਹਨਾਂ ਪਰਿਵਾਰ ਵਾਸਤੇ ਮਦਦ ਵਾਸਤੇ ਇਹ ਗੱਲ ਕਰਦੀ ਹਾਂ, ਜਿਵੇਂ ਇਹ ਬੱਚੀ ਹੈਗੀ, ਇਹਨੇ ਵਧੀਆ ਨੰਬਰ ਲਏ ਨੇ, ਸਾਡੇ ਪਿੰਡ ਦਾ ਨਾਂ ਰੋਸ਼ਨ ਕੀਤਾ ਗਾ। ਆਈਂ ਮੈਂ ਕਹਿੰਦੀ ਹਾਂ ਵੀ ਹੋਰ ਬੱਚੀਆਂ ਵੀ ਖੇਡਾਂ ਕੰਨੀਓਂ, ਪੜ੍ਹਾਈਆਂ ਲਿਖਾਈਆਂ ਕੰਨੀਓਂ ਨੰਬਰ ਵੱਧ ਲੈ ਕੇ ਸਾਡੇ ਪਿੰਡ ਦਾ ਨਾਂ ਰੋਸ਼ਨ ਕਰਨ। ਜਦੋਂ ਬੱਚਾ ਪਿੰਡ ਦਾ, ਗਰੀਬ ਪਰਿਵਾਰ ਦਾ ਨਾਂ ਰੋਸ਼ਨ ਕਰਦਾ ਗਾ, ਤਾਂ ਸਾਡਾ ਮਾਣ ਉੱਚਾ ਹੋ ਜਾਂਦਾ ਗਾ। ਫਿਰ ਮੈਂ ਮੈਸੇਜ ਲਾਇਆ ਇੱਕ ਦੋ ਪਰਿਵਾਰਾਂ ਵਾਸਤੇ, ਤਾਂ ਮੀਡੀਆ ਵਾਲੇ ਪਹੁੰਚੇ, ਵੀਰਵਾਲ ਵੀਰ ਜੀ, ਉਹਨਾਂ ਨੇ ਆ ਕੇ, ਉਦੋਂ ਬਾਅਦ 'ਚ ਮੇਜਰ ਸਿੰਘ ਜੀ ਆਏ, ਉਹਨਾਂ ਨੇ ਇਹਨਾਂ ਦੀ ਮਦਦ ਕਰੀ। ਇੱਕ ਵੀਰ ਹੋਰ ਆਇਆ, ਉਹਨਾਂ ਨੇ ਮਦਦ ਕੀਤੀ ਕਾਪੀਆਂ ਪੈਨ ਪੈਨਸਲਾਂ ਕੰਨੀਓਂ। ਤੇ ਸਰਕਾਰ ਨੂੰ ਇਹੋ ਜਿਹੇ ਬੱਚਿਆਂ ਕੰਨੀ ਪੂਰਾ ਧਿਆਨ ਦੇਣਾ ਚਾਹੀਦਾ ਗਾ। ਜਿਵੇਂ ਪਿੱਛੇ ਵਿਜੇ ਸਿੰਗਲਾ ਦੀ ਅਸੀਂ ਫੁੱਲ ਸਪੋਰਟ ਕੀਤੀ ਸੀ ਖੁਦਕੁਸ਼ੀ ਪੀੜਤ ਪਰਿਵਾਰਾਂ ਕੰਨੀਓਂ। ਉਸ ਟਾਈਮ ਤੇ ਤਾਂ ਉਹ ਸਾਨੂੰ ਬਾਪੂ ਬਾਪੂ ਵੀ ਕਹਿੰਦਾ ਸੀਗਾ ਵੀ ਇਹ ਪਰਿਵਾਰਾਂ ਦੇ ਨਾਲ ਮੇਰੀ ਜਿੱਤ ਪ੍ਰਾਪਤ ਹੋਊਗੀ। ਜਿੱਤ ਪ੍ਰਾਪਤ ਹੋਈ ਵੀ, ਉਹ ਮੰਤਰੀ ਵੀ ਬਣ ਕੇ ਗਏ। ਉਦੋਂ ਬਾਅਦ 'ਚ ਅਸੀਂ ਉਹਨਾਂ ਕੋਲ ਗੇੜੇ ਵੀ ਲਾ ਕੇ ਦੇਖੇ, ਪਰ ਜਿਵੇਂ ਸਾਡੇ ਵਰਗਿਆਂ ਦਾ ਤਾਂ ਨਹੀਂ, ਖੁਦਕੁਸ਼ੀ ਪੀੜਤ ਪਰਿਵਾਰਾਂ ਦਾ ਉਹਨਾਂ ਨੇ ਕੁਛ ਕਰਨਾ ਸੀ। ਸਰਕਾਰ ਕਿਉਂ ਖਾਲੀ ਆ, ਸਰਕਾਰ ਕੋਲ ਕੁਛ ਹੈ ਨਹੀਂ ਗਰੀਬ ਪਰਿਵਾਰਾਂ ਨੂੰ ਦੇਣ ਨੂੰ। ਤੇ ਨਾ ਤਾਂ ਇਹੋ ਜਿਹੇ ਪਰਿਵਾਰਾਂ ਵਾਸਤੇ ਅਸੀਂ ਜਦੋਂ ਜਾਂਦੇ ਆਂਗੇ ਵੀ ਇਹਨਾਂ ਦੇ BPL card ਕੱਟੇ ਗਏ, ADC ਦੇ ਵੀ ਜਾਂਦੇ ਹਾਂ ਅਸੀਂ, BDO ਦਫ਼ਤਰ 'ਚ ਵੀ ਗੇੜੇ ਮਾਰਦੇ ਆਂਗੇ। ਜਦੋਂ ਅਸੀਂ ਉੱਥੇ ਪਤਾ ਕਰਦੇ ਹਾਂ, ਲਿਸਟਾਂ ਦੇ ਵਿੱਚ ਨਾਂ ਚੱਲੀ ਜਾਂਦੇ ਹੁੰਦੇ ਹਨ, ਤੇ ਪਰ ਇਹਨਾਂ ਤੱਕ ਕੁਛ ਨਹੀਂ ਪਹੁੰਚਦਾ। ਜਿਵੇਂ ਇਹਨਾਂ ਦਾ BPL card ਦੱਸਦੇ ਨੇ ਵੀਰਪਾਲ ਜੀ ਵੀ ਸਾਡਾ ਕਾਰਡ ਚੱਲੀ ਜਾਂਦਾ ਗਾ, ਉਹਦੇ ਵਿੱਚ ਵਾਰਸ ਇਹਦੇ ਘਰਾਂ ਵਾਲਾ ਤੇ ਇਹੀ ਨੇਗੇ, ਪਰ ਇਹਨਾਂ ਨੂੰ 5 ਸਾਲਾਂ ਤੋਂ ਕੋਈ ਕਣਕ ਨਹੀਂ ਮਿਲਦੀ ਹੈਗੀ। ਜਿਹੜੀ ਸੈਂਟਰ ਗੌਰਮੈਂਟ ਦੀ ਸਹੂਲਤ ਹੈਗੀ, ਉਹਦੇ ਰਾਹੀਂ ਇਹਨਾਂ ਨੂੰ ਇੱਕ ਮਕਾਨ ਵੀ ਮਿਲਣਾ ਚਾਹੀਦਾ, ਫਲੱਸ ਵੀ ਮਿਲਣੀ ਚਾਹੀਦੀ ਹੈ, ਜਿਹੜੀ ਸਰਕਾਰੀ ਡੱਗ ਆਉਂਦੇ ਨੇ, ਤੇ ਜਿਹੜਾ ਸਿਲੰਡਰ ਹੈਗਾ ਉਹ ਵੀ ਸਕੀਮ ਮਿਲਣੀ ਚਾਹੀਦੀ ਆ।